ਹਾਂਜੀ, ਅੱਜ ਹੈਗੀ ਆ 3 ਮਾਰਚ 2025, 2025 ਜਿਹਨੂੰ ਕਹਿ ਦਿੰਦੇ ਆ।
ਜੀ।
ਅੱਜ ਮੈਂ ਅਜੈਬ ਸਿੰਘ ਟਿਵਾਣਾ, VOICE OF EAST PUNJAB ਵੱਲੋਂ ਸਾਡੇ ਬਹੁਤ ਹੀ ਸਤਿਕਾਰਤ ਸ੍ਰੀ ਸੁਖਦੇਵ ਸਿੰਘ ਜੀ, ਸਾਬਕਾ ਸਰਪੰਚ ਵੀ ਹੈ ਪਿੰਡ ਦੇ ਵਿੱਚ, ਇਹਨਾਂ ਨੂੰ ਗਿਆਨੀ ਦੇ ਮਤਲਬ ਜਿਹੜਾ ਹੈਗਾ ਖਿਤਾਬ ਦੇ ਤੌਰ ਤੇ ਵੀ ਆਮ ਕਰਕੇ ਸੰਬੋਧਿਤ ਕੀਤਾ ਜਾਂਦਾ ਹੈ। ਇਹਨਾਂ ਦੇ ਗ੍ਰਹਿ ਵਿਖੇ ਆਏ ਹਾਂ ਵਿਸ਼ੇਸ਼ ਤੌਰ ਤੇ ਇਹਨਾਂ ਨਾਲ ਮੁਲਾਕਾਤ ਕਰਨ ਲਈ, ਕਿਉਂਕਿ ਲੰਬਾ ਸਮਾਂ ਇਹ ਸਾਡੇ ਤੋਂ ਸੀਨੀਅਰ ਸੀਗੇ, ਸਾਡੇ ਸੰਘਰਸ਼ਾਂ ਦੇ ਸਾਥੀ ਵੀ ਰਹੇ ਨੇਗੇ। ਕਈ ਸਮਿਆਂ ਦੇ ਉੱਤੇ ਘੁੰਮਣ ਕਲਾਂ ਦੇ ਨਾਲ ਯਾਦਾਂ ਵੀ ਜੁੜੀਆਂ ਹੋਈਆਂ ਮੇਰੀਆਂ। ਪੰਜਾਬ ਸਟੂਡੈਂਟ ਯੂਨੀਅਨ ਦਾ ਇਜਲਾਸ 1980 ਦੇ ਵਿੱਚ 1 ਜੁਲਾਈ ਤੋਂ 6 ਜੁਲਾਈ ਤੱਕ ਇੱਥੇ ਹੋਇਆ ਸੀ। ਉਹਦੇ ਮੁੱਖ ਪ੍ਰਬੰਧਕ ਵੀ ਗਿਆਨੀ ਜੀ ਸੀਗੇ ਤੇ ਉਸੇ ਇਜਲਾਸ ਦੇ ਵਿੱਚ ਹੀ ਮੈਨੂੰ ਪੰਜਾਬ ਸਟੂਡੈਂਟ ਯੂਨੀਅਨ ਦਾ ਜਨਰਲ ਸਕੱਤਰ ਹੋਣ ਦਾ ਮਾਣ ਤੇ ਜ਼ਿੰਮੇਵਾਰੀ ਬਖਸ਼ੀ ਗਈ ਸੀ ਇੱਥੇ। ਤੇ ਅੱਜ ਆਪਾਂ ਤਿੰਨ ਪੱਖਾਂ ਤੋਂ ਇਹਨਾਂ ਕੋਲੇ ਜਾਣਕਾਰੀ ਲੈਣ ਲਈ ਪਹੁੰਚੇ ਹਾਂ। ਪਹਿਲਾ ਇਹਨਾਂ ਦੀ ਜਿਹੜੀ ਨਿੱਜੀ ਜ਼ਿੰਦਗੀ, ਦੂਸਰਾ ਜਿਹੜੀ ਖੱਬੇ ਪੱਖੀ ਲਹਿਰ ਜਾਂ ਇਨਕਲਾਬੀ ਲਹਿਰ ਦੇ ਵਿੱਚ ਇਹਨਾਂ ਦਾ ਜਿਹੜਾ ਯੋਗਦਾਨ ਰਿਹਾ ਹੈ, ਤੇ ਤੀਸਰਾ ਜਿਹੜਾ ਹੈਗਾ ਉਸ ਤੋਂ ਬਾਅਦ ਦਾ ਇੱਕ ਪੀਰੀਅਡ ਹੈਗਾ, ਜਿਹਦੇ ਵਿੱਚ ਹੁਣ ਤੱਕ ਦਾ ਵਕਫਾ ਆ ਜਾਂਦਾ ਹੈ, ਉਹਦੇ ਵਿੱਚ ਇਹਨਾਂ ਦੀ ਦਿਨਚਰਿਆ, ਇਹਨਾਂ ਦੀ ਰੋਜ਼ਾਨਾ ਜ਼ਿੰਦਗੀ ਕਿਸ ਤਰ੍ਹਾਂ ਚੱਲਦੀ ਰਹੀ ਹੈ ਜਾਂ ਚੱਲਦੀ ਆ ਰਹੀ ਹੈ, ਤੇ ਜਾਂ ਮੌਜੂਦਾ ਸਮੇਂ ਦੇ ਵਿੱਚ ਸਮਾਜ ਬਾਰੇ, ਸਰਕਾਰਾਂ ਬਾਰੇ, ਅੱਜ ਦੇ ਹਾਲਾਤ ਬਾਰੇ ਕੀ ਸੋਚਦੇ ਨੇ। ਤੋ ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਦੇਵ ਸਿੰਘ ਜੀ, ਤੁਹਾਡਾ ਸਵਾਗਤ ਹੈ channel VOICE OF EAST PUNJAB ਦੇ ਉੱਤੇ। ਤੇ ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹੀ ਹੈ ਕਿ ਤੁਹਾਡਾ ਜਿਹੜਾ ਜਨਮ ਕਦੋਂ ਹੋਇਆ, ਜਨਮ ਤਰੀਕ ਕੀ ਹੈ, ਤੇ ਮਾਂ-ਬਾਪ ਦਾ ਨਾਮ, ਅਗਰ ਦਾਦੇ ਦਾਦੀ ਦਾ ਦੱਸ ਸਕੋ ਤਾਂ ਉਹ ਵੀ ਬੈਟਰ ਹੋਏਗਾ।
ਜੀ।
ਹਾਂਜੀ।
ਧੰਨਵਾਦ ਤੁਹਾਡਾ। ਮੇਰਾ ਜਨਮ 1934 15 ਅਗਸਤ ਦਾ ਹੋਇਆ ਜੀ।
ਜੀ।
ਤੇ ਮੇਰੇ ਫਾਦਰ ਜੀ ਮਤਲਬ ਚਾਰ ਭਾਈ ਸਨ। ਵੱਡੇ ਕੇਹਰ ਸਿੰਘ, ਛੋਟੇ ਮੇਹਰ ਸਿੰਘ ਤੇ ਤੀਜੇ ਅਜਮੇਰ ਸਿੰਘ ਜੋ ਮੇਰੇ ਪਿਤਾ ਜੀ ਸਨ, ਤੇ ਚੌਥੇ ਮੇਰੇ ਚਾਚਾ ਜੀ ਰੱਖਾ ਸਿੰਘ।
ਜੀ। ਓਕੇ।
ਉਸ ਤੋਂ ਬਾਅਦ ਜਿਹੜੇ ਸੀਗੇ ਮੇਰੇ
ਮਾਤਾ ਜੀ।
ਮਾਤਾ ਜੀ ਰਾਮ ਕੌਰ ਸਨ। ਤੇ ਉਸ ਤੋਂ ਬਾਅਦ ਆਪਣਾ ਮਤਲਬ ਉਸ ਸਮੇਂ 'ਚ ਪਹਿਲੇ ਮਤਲਬ ਮੇਰੇ ਤਾਏ ਜੀ ਮੇਹਰ ਸਿੰਘ ਦੀ ਮ੍ਰਿਤੂ ਹੋ ਗਈ ਸੀ ਔਰ 1935 ਦੇ ਵਿੱਚ ਮੇਰੇ ਪਿਤਾ ਜੀ ਦੀ ਮ੍ਰਿਤੂ ਹੋ ਗਈ। ਤੇ ਮੈਨੂੰ ਜ਼ਿਆਦਾਤਰ ਤੇ ਮੇਰੇ ਤਾਇਆ ਜੀ ਪ੍ਰਚਾਰਕ ਸੀਗੇ ਉਹ ਅਕਾਲੀ ਲਹਿਰ ਦੇ। ਉਹਨਾਂ ਨੇ ਮੈਨੂੰ ਪੜ੍ਹਾਇਆ, ਮੇਰੀ ਪਰਵਰਿਸ਼ ਕੀਤੀ ਤੇ ਮੈਂ ਬੀਏ ਤੱਕ ਪੜ੍ਹਿਆ ਜੀ। ਤੇ ਉਸ ਤੋਂ ਬਾਅਦ ਜਾਣੀ ਮੈਂ 1959 ਦੇ ਵਿੱਚ ਇੱਕ ਕੋਰਸ ਜਿਹਾ ਕੀਤਾ ਸੈਨੇਟਰੀ ਇੰਸਪੈਕਟਰ ਦਾ। ਮੇਰੀ ਪੋਸਟਿੰਗ ਵੀ ਉੱਥੇ ਹੋਈ।
ਅੱਛਾ, ਇੱਕ ਮੈਂ ਤੁਹਾਨੂੰ ਵਿਚਕਾਰੋਂ ਟੋਕ ਰਿਹਾ, ਸੌਰੀ। ਤੁਹਾਡੀ ਪ੍ਰਾਇਮਰੀ ਸਿੱਖਿਆ ਕਿੱਥੋਂ ਹੋਈ?
ਪ੍ਰਾਇਮਰੀ ਸਕੂਲ, ਪਿੰਡ ਦੇ ਸਕੂਲ ਤੋਂ ਹੀ ਹੋਈ।
ਓਕੇ।
1900 ਮਤਲਬ 35 ਚ ਸਮਝ ਲਓ, 35 ਚ ਪੜ੍ਹਨ ਸੀ ਉਹ।
ਨਹੀਂ, 34 ਚ ਤੁਸੀਂ ਜਨਮ
34 ਚ ਮੇਰਾ ਜਨਮ ਹੋਇਆ। ਔਰ ਮਤਲਬ 5 ਸਾਲ ਬਾਅਦ ਮੈਨੂੰ ਪੜ੍ਹਨ ਲਾਤਾ।
1940 ਦੇ ਕਰੀਬ।
40 ਦੇ ਲਗਭਗ ਸੀ। ਉੱਥੇ ਪ੍ਰਾਇਮਰੀ ਸਕੂਲ ਸਾਡੇ ਪਿੰਡ ਸੀਗਾ ਜੀ।
ਕਿਹੜਾ ਪਿੰਡ ਤੁਹਾਡਾ?
ਘੁੰਮਣ ਕਲਾਂ।
ਅੱਛਾ, ਘੁੰਮਣ ਕਲਾਂ।
ਘੁੰਮਣ ਕਲਾਂ, ਹਾਂਜੀ।
ਇੱਥੇ, ਹਾਂਜੀ।
ਉਸ ਸਮੇਂ ਮਤਲਬ ਸਾਡੀ ਤਹਿਸੀਲ ਬਠਿੰਡੇ ਹੁੰਦੀ ਸੀਗੀ, ਜ਼ਿਲ੍ਹਾ ਵੀ ਬਠਿੰਡਾ। ਤੇ ਉਸ ਤੋਂ ਬਾਅਦ ਪੜ੍ਹਾਈ ਸ਼ੁਰੂ ਕੀਤੀ।
ਪੰਜਵੀਂ ਤੋਂ ਬਾਅਦ ਫਿਰ ਤੁਸੀਂ?
ਪੰਜਵੀਂ ਤੋਂ ਬਾਅਦ ਅਸੀਂ ਖਾਲਸਾ ਸਕੂਲ ਮੌੜ ਮੰਡੀ ਮੈਂ ਦਾਖਲਾ ਲਿਆ, ਉੱਥੇ ਪੜ੍ਹਾਈ ਕੀਤੀ 10ਵੀਂ ਤੱਕ। 1952 ਦੇ ਵਿੱਚ ਮੈਂ 10ਵੀਂ ਪਾਸ ਕੀਤੀ।
ਤੇ ਘੁੰਮਣ ਕਲਾਂ ਦਾ ਹੋਰ ਵੀ ਤੁਹਾਡਾ ਕਲਾਸ ਫੈਲੋ ਦਾ ਨਾਂ ਯਾਦ ਆ ਤੁਹਾਡੇ?
ਮੇਰੇ ਕਲਾਸ ਫੈਲੋ ਬਲਵੰਤ ਸਿੰਘ ਮਾਸਟਰ, ਜੋ ਸਨ ਆਫ ਕਰਨੈਲ ਸਿੰਘ ਸੀਗੇ, ਜੋ ਕਿ ਉਹ ਹੈਡਮਾਸਟਰ ਰਿਟਾਇਰ ਹੋਏ ਆ।
ਜੀ।
ਤੇ ਇੱਕ ਬਲਦੇਵ ਸਿੰਘ ਸੀ, ਉਹਦੇ ਭਰਾ ਸੀਗੇ। ਤੇ ਜ਼ਿਆਦੇ ਮਤਲਬ ਮੇਰੇ ਪਿਛਲੀਆਂ ਕਲਾਸਾਂ ਸੀ, ਅਸੀਂ ਜ਼ਿਆਦੇ ਸੀ, ਦੋ ਤਿੰਨ ਬੰਦੇ ਮੁੰਡੇ ਸੀਗੇ ਜਾਣੀ। ਤੇ
ਓਕੇ, ਤੇ 10ਵੀਂ ਤੋਂ ਬਾਅਦ ਫਿਰ, 10ਵੀਂ ਤੋਂ ਬਾਅਦ?
10ਵੀਂ ਤੋਂ ਮੈਂ ਰਜਿੰਦਰਾ ਕਾਲਜ ਬਠਿੰਡਾ 'ਚ ਦਾਖਲਾ ਲਿਆ ਜੀ। ਤੋਂ ਮਤਲਬ 58 'ਚ ਮੈਂ ਬੀਏ ਕੀਤੀ।
ਅੱਛਾ।
ਹਾਂਜੀ, 58 ਤੋਂ ਬਾਅਦ।
ਬੀਏ 'ਚ ਤੁਹਾਡੇ ਕੋਲ ਕਿਹੜੇ ਸਬਜੈਕਟ ਸੀਗੇ?
ਮੇਰੇ ਕੋਲ ਪੋਲੀਟੀਕਲ ਸਾਇੰਸ ਔਰ ਤੇ ਇਕਨੋਮਿਕਸ ਸੀ।
ਅੱਛਾ, ਅੱਛਾ। ਹਾਂਜੀ। ਠੀਕ ਹੈ। ਤੇ 58 ਤੋਂ ਲੈ ਕੇ ਤੁਸੀਂ ਕਿਹੜੇ ਸਾਲ ਤੱਕ ਰਹੇ ਰਜਿੰਦਰਾ 'ਚ?
52 ਤੋਂ ਲੈ ਕੇ 58 ਤੱਕ।
52 ਤੋਂ ਲੈ ਕੇ 58 ਤੱਕ, ਠੀਕ, ਠੀਕ, ਠੀਕ ਹੈ। ਉਸ ਸਮੇਂ ਦੌਰਾਨ ਕੋਈ ਕਾਲਜ ਦੇ ਵਿੱਚ ਕੋਈ ਵਿਦਿਆਰਥੀਆਂ ਦੀ ਯੂਨੀਅਨ ਵਗੈਰਾ ਸੀ?
ਉਦੋਂ ਪੀਐਸਯੂ ਸੀਗੇ, ਮਤਲਬ ਬਣੀ ਹੋਈ ਸੀ ਯੂਨੀਅਨ ਸਟੂਡੈਂਟ।
ਨਹੀਂ, 58 ਨਹੀਂ, ਪੀਐਸਯੂ ਤਾਂ ਬਹੁਤ ਬਾਅਦ ਬਣੀ ਹੈ ਸਰ।
ਨਾ, ਨਾ, ਪੀਐਸਯੂ ਸੀਗੇ।
ਫਿਰ
ਆਪਣੇ, ਮੇਰੇ ਨਾਂ ਨਹੀਂ ਯਾਦ, ਉਹ ਸੀਗੇ ਆਪਣੇ ਪ੍ਰਧਾਨ।
ਏਆਈਐਸਐਫ ਨਾ ਹੋਵੇ ਕਿਤੇ।
ਨਹੀਂ, ਨਹੀਂ, ਪੀਐਸਯੂ ਸੀ।
ਕਿਉਂਕਿ ਪੀਐਸਯੂ ਤਾਂ ਬਣੀ ਹੈ 1964 ਚ।
ਅਲੱਗਾ ਹੋ ਗਏ ਹੋਣੇ, ਮਤਲਬ ਇਹ।
ਨਹੀਂ, 1964 ਦੇ ਵਿੱਚ ਬਣੀ ਹੈ ਸਰ PSU ਤਾਂ, ਮੈਂ ਹੁਣ
ਸੀਗੀ ਜਿਹੜੀ। ਜਿਹੜੀ ਇਹ ਤੁਸੀਂ ਗੱਲ ਕਰਦੇ ਨਾ, PSU ਤਾਂ ਉਦੋਂ ਵੀ ਸੀਗੀ ਜਾਣੀ।
ਓਕੇ।
ਹਾਂ।
ਵਿਦਿਆਰਥੀ ਜਥੇਬੰਦੀ ਕਹਿ ਲਓ।
ਵਿਦਿਆਰਥੀ ਜਥੇਬੰਦੀ ਸੀਗੀ।
AISF ਉਦੋਂ ਸੀਗੀ ਮਤਲਬ।
ਨਹੀਂ, AISF ਨਹੀਂ ਸੀ ਇਹ, PSU ਨਾਲ ਨਾਲ ਹੀ ਪੁਕਾਰਿਆ ਜਾਂਦਾ ਸੀਗਾ।
ਕਮਾਲ ਹੈ ਉਹਦਾ, ਹਾਂ।
ਮੈਂ ਹੁਣ ਉਹਦਾ ਨਾਮ ਭੁੱਲ ਗਿਆ, ਆਪਣੇ ਪ੍ਰਧਾਨ ਹੁੰਦੇ ਸੀ ਉਦੋਂ।
Okay, okay.
ਜਿਹੜੇ ਤੇ ਸੀਗੀ ਹੋਈ ਜਾਣੀ ਜਿਹੜੀ ਤੁਸੀਂ ਕਹਿੰਦੇ ਹੋ ਨਾ, ਇਹ PSU ਬਾਅਦ ਚ ਬਣੀ ਹੋਈ।
ਹਾਂਜੀ, ਹਾਂਜੀ। ਹਾਂ, ਇਹ ਤੇ 1964 ਚ ਬਣੀ ਹੈ, 63 ਚ ਬਣੀ ਹੈ ਚੰਡੀਗੜ੍ਹ ਸਟੂਡੈਂਟਸ ਯੂਨੀਅਨ। ਕਿਉਂਕਿ ਉਹਦੇ ਤੇ ਪਿਛਲੇ ਸਮੇਂ 'ਚ ਮੈਂ ਇੱਕ ਕਿਤਾਬ ਲਿਖੀ ਹੈ, ਪੰਜਾਬ ਸਟੂਡੈਂਟ ਯੂਨੀਅਨ ਇਤਿਹਾਸ ਦੀਆਂ ਝਲਕਾਂ। ਉਹਦੇ ਵਿੱਚੋਂ ਸਾਰਾ ਮੈਂ ਰਿਕਾਰਡ ਕਢਾਇਆ ਉਹਨਾਂ ਦਾ, ਅਖਬਾਰਾਂ ਦੇ ਵਿੱਚੋਂ ਵੀ, ਮੈਗਜ਼ੀਨਾਂ ਚੋਂ ਵੀ, ਮਤਲਬ ਮੈਨੂੰ ਤਕਰੀਬਨ 7 ਕੁ ਸਾਲ ਦਾ ਅਰਸਾ ਉਹਦੇ ਤੇ ਲੱਗਿਆ। ਚਲੋ ਆਪਾਂ ਇਹਨੂੰ ਛੱਡੀਏ। ਉਸ ਤੋਂ ਬਾਅਦ ਇਹ ਗੱਲ ਹੈਗੀ 58 ਦੀ, ਜਦੋਂ ਤੁਸੀਂ BA ਕਰ ਲਈ।
ਹਾਂਜੀ।
BA ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
BA ਤੋਂ ਬਾਅਦ ਮੈਂ ਇੱਕ ਕੋਰਸ ਕੀਤਾ ਸੈਨੇਟਰੀ ਇੰਸਪੈਕਟਰ ਦਾ ਅੰਮ੍ਰਿਤਸਰ। ਉਹ ਸੀਗਾ ਮਤਲਬ 1 ਸਾਲ ਦਾ। ਉਸ ਤੋਂ ਬਾਅਦ ਉਹ ਐਡਹੌਕ ਮਤਲਬ ਮੇਰੀ ਪੋਸਟਿੰਗ ਹੋ ਗਈ ਰੇਵਾੜੀ।
ਰੇਵਾੜੀ।
ਰੇਵਾੜੀ, ਹਾਂ।
ਉਦੋਂ ਇਕੱਠਾ ਹੋ ਗਿਆ
ਉਦੋਂ ਇਕੱਠਾ ਸੀ ਪੰਜਾਬ ਸਾਰਾ। ਤੇ ਹਰਿਆਣਾ ਬਾਅਦ ਚ ਹੋਇਆ। ਤੇ ਪੋਸਟਿੰਗ ਦੇ ਦੌਰਾਨ ਮੈਂ ਸੀਗਾ ਮਲੇਰੀਆ ਡਿਪਾਰਟਮੈਂਟ ਚ ਸਰਵੇਲੈਂਸ ਇੰਸਪੈਕਟਰ। ਤੇ ਉਸ ਤੋਂ ਬਾਅਦ ਮਤਲਬ ਮੇਰੇ ਨਾਲ ਥੋੜ੍ਹਾ ਜਿਹਾ ਹੋਇਆ ਵਿਤਕਰਾ। ਉਦੋਂ ਮਤਲਬ ਚੱਲ ਰਿਹਾ ਸੀਗਾ ਹਰਿਆਣਾ ਤੇ ਉਸ ਦਾ ਪ੍ਰਚਾਰ ਮਤਲਬ ਪੰਜਾਬ ਦਾ। ਉਹ ਉਸ ਮਤਲਬ ਸਮੇਂ ਜਿਹੜਾ ਮਤਲਬ ਚੇਅਰਮੈਨ ਸੀ SS board ਦਾ, ਰਾਓ ਸ਼ਿਵ ਸਿੰਘ ਸੀਗਾ। ਉਹਨੇ ਮਤਲਬ ਆਪਣੇ ਇਲਾਕੇ ਦੇ ਤਾਂ ਮਤਲਬ ਉਹ ਰੱਖ ਲਏ ਬੰਦੇ, ਅਨਟ੍ਰੇਨਡ ਵੀ ਰੱਖ ਲਏ। ਅੱਛਾ। ਜੀ, ਟ੍ਰੇਨਡ ਮਤਲਬ ਇੱਧਰਲਿਆਂ ਨੂੰ, ਟ੍ਰੇਨਡਾਂ ਨੂੰ ਰੱਖਿਆ ਨਹੀਂ, ਇਸ ਕਰਕੇ ਮੇਰੀ ਉਦੋਂ ਛਾਂਟੀ ਹੋ ਗਈ। ਤੇ ਫਿਰ ਉਸ ਤੋਂ ਬਾਅਦ ਮੈਂ ਮਿਊਨਿਸਪਲ ਕਮੇਟੀ ਸ਼ਿਮਲਾ ਰਿਹਾ ਉੱਥੇ। ਅੱਛਾ। ਅਪਾਇੰਟਮੈਂਟ ਹੋ ਗਈ ਮੇਰੀ। ਤੇ ਉੱਥੇ ਮੈਂ ਤਕਰੀਬਨ 8 ਸਾਲ ਕੰਮ ਕੀਤਾ।
ਅੱਛਾ, ਮਿਊਨਿਸਪਲ ਕਮੇਟੀ ਸ਼ਿਮਲਾ 'ਚ।
ਹਾਂਜੀ, ਮੈਂ 68 ਚ ਆ ਰੈਗੂਲਰ ਪੋਸਟ ਸੀਗੀ।
ਰੈਗੂਲਰ ਪੋਸਟ ਸੀਗੀ ਉਹ? ਅੱਛਾ, ਅੱਛਾ।
ਮੈਂ ਰਿਜ਼ਾਈਨ ਕਰਕੇ ਆ ਗਿਆ ਸੀਗਾ। ਉੱਥੇ ਪੋਲੀਟੀਕਲ ਇੰਟਰਫੀਰੈਂਸ ਜੀ ਥੋੜ੍ਹੀ ਜ਼ਿਆਦਾ ਸੀਗੀ।
ਅੱਛਾ।
ਮੈਂ ਫਿਰ ਉਹ ਝੱਲਦਾ ਨਹੀਂ ਸੀਗਾ। ਇਸ ਕਰਕੇ ਮੈਂ ਮਨ ਬਣਾਇਆ ਵੀ ਪਿੰਡ ਹੀ ਚਲੋ। ਪਿੰਡ ਆ ਕੇ ਮੈਂ ਖੇਤੀ ਕਰਨ ਲੱਗ ਗਿਆ। ਉਸ ਤੋਂ ਬਾਅਦ ਫਿਰ
ਇਹ ਕਿਹੜੇ ਸਾਲ ਦੀ ਗੱਲ ਹੈ ਜਦੋਂ ਖੇਤੀ ਸ਼ੁਰੂ ਕਰੀ ਤੁਸੀਂ?
ਮਤਲਬ 70 ਦੇ ਵਿੱਚ ਸਮਝ ਲਓ, 70,
70 ਚ, ਓਕੇ, ਓਕੇ, 70, 71 ਚ, ਠੀਕ ਹੈ।
ਉਦੋਂ ਬਾਅਦ ਇੱਥੇ ਮਤਲਬ ਆਪਣੇ ਸਿੰਘ ਸਭਾ ਚੱਲਦੀ ਸੀਗੀ, ਸਿੰਘ ਸਭਾ, ਸੌਰੀ, ਭਾਰਤ ਨੌਜਵਾਨ ਸਭਾ।
ਨੌਜਵਾਨ ਭਾਰਤ ਸਭਾ।
ਹਾਂਜੀ। ਉਸ ਤੋਂ ਮਤਲਬ ਅਸੀਂ ਸੋਸ਼ਲ ਵਰਕ ਕਰਦੇ ਰਹੇ ਬਹੁਤ ਪਿੰਡ ਦੇ। ਤੇ
ਉਹਦਾ ਕੋਈ ਆਗੂ ਯਾਦ ਆ ਤੁਹਾਡੇ, ਨੌਜਵਾਨ ਭਾਰਤ ਸਭਾ ਦਾ ਕੌਣ ਆਗੂ ਸੀ?
ਉਹ ਪ੍ਰਧਾਨ ਤਾਂ ਮੈਨੂੰ ਹੀ ਬਣਾਇਆ ਸੀ ਉਹਨਾਂ ਨੇ। ਅੱਛਾ, ਮੈਂ ਹੀ ਪ੍ਰਧਾਨ ਦੇ ਤੌਰ ਤੇ ਕੰਮ ਕੀਤਾ ਸੀਗਾ।
ਇੱਕ ਤੁਹਾਡੇ ਆਪਣਾ ਇਹ ਹੁੰਦਾ ਸੀ, ਜਗਜੀਤ ਸਿੰਘ ਗਿੱਲ ਹੁੰਦਾ ਸੀ ਤੁਹਾਡੇ ਪਿੰਡ ਦਾ, ਇੱਥੋਂ ਦਾ, ਹਾਂ। ਜਿਹੜੇ ਦੀ ਕੈਂਸਰ ਨਾਲ ਡੈਥ ਹੋ ਗਈ ਸੀ।
ਹਾਂ।
ਉਹ ਤੁਹਾਡੇ ਨਾਲ ਸੀ?
ਉਹ ਸਾਡੇ ਨਾਲ ਸੀਗੇ, ਉਹ ਮਤਲਬ ਬਹੁਤ ਮਤਲਬ ਸੋਸ਼ਲ ਵਰਕਰ ਸੀਗਾ ਉਹ ਵੀ। ਤੇ ਬਹੁਤ ਉਹਨੇ ਵੀ ਕੰਮ ਕੀਤਾ ਕਾਫੀ ਪਿੰਡ 'ਚ। ਤੇ ਅਚਾਨਚੱਕ ਉਹਦੀ ਮਤਲਬ ਡੈਥ ਹੋ ਗਈ। ਤੇ ਉਸ ਤੋਂ ਬਾਅਦ ਫਿਰ ਅਸੀਂ ਸਭਾ ਵਿੱਚ ਕੰਮ ਕਰਦੇ ਰਹੇ, ਨੌਜਵਾਨ ਸਭਾ 'ਚ। ਤੇ 80 ਦੇ ਵਿੱਚ, 81 'ਚ ਮਤਲਬ ਜਦੋਂ ਕਿਰਾਇਆ ਘੋਲ ਚੱਲਿਆ। ਵੈਸੇ ਮੈਂ ਅਗਾਂਹ ਵਧੂ ਵਿਚਾਰਾਂ ਦਾ ਪਹਿਲੇ ਹੀ ਸੀਗਾ ਥੋੜ੍ਹਾ ਜਿਹਾ। ਲੈਫਟ ਨਾਲ ਮੈਂ ਉਹ ਰੱਖਦਾ ਸੀ ਕਿ ਮੈਂ ਲੈਫਟ
ਇਹ ਕਿੱਥੋਂ ਤੁਹਾਡੇ ਕੋਲ ਜਿਹੜੇ ਲੈਫਟ ਵਿਚਾਰਾਂ ਦਾ, ਜਿਵੇਂ ਤੁਸੀਂ ਕਹਿੰਦੇ ਵੀ ਲਗਾਓ ਰੱਖਦੇ ਸੀਗੇ, ਇਹ ਪ੍ਰਭਾਵ ਤੁਸੀਂ ਕਿੱਥੋਂ ਮਿਲਿਆ ਤੁਹਾਨੂੰ ਇਹ ਪ੍ਰਭਾਵ?
ਆਮ ਤੌਰ ਤੇ ਜਿਹੜੇ ਲੈਫਟ ਦੇ ਅਖਬਾਰ ਚੱਲਦੇ ਸੀ ਨਾ ਉਸ ਸਮੇਂ ਦੇ, ਪ੍ਰਕਾਸ਼ ਸੀਗਾ ਇੱਕ, ਚੱਲਦਾ ਹੁੰਦਾ ਸੀ ਪੁਰਾਣਾ ਅਖਬਾਰ।
ਅੱਛਾ ਜੀ।
ਉਹਦੇ ਜਲੰਧਰ ਤੋਂ, ਉਹ ਮਤਲਬ ਉਹ ਪੜ੍ਹਦੇ ਰਹਿੰਦੇ ਸੀਗੇ। ਤੇ ਉਸ ਤੋਂ ਵਿਚਾਰ ਬਣ ਗਏ। ਤੇ ਫਿਰ ਸਭਾ ਬਣਨ ਨਾਲ ਫਿਰ ਉਸ ਤੋਂ ਬਾਅਦ ਮਤਲਬ ਇੱਧਰ ਲੈਫਟ ਦੇ ਹੀ ਜ਼ਿਆਦਾ ਮਤਲਬ ਝੁਕਾਅ ਰਿਹਾ। ਤੇ ਉਸ ਤੋਂ ਬਾਅਦ ਫਿਰ 81 ਚ, ਸ਼ਾਇਦ 80, 81 ਚ ਕਿਰਾਇਆ ਘੋਲ ਚੱਲਿਆ।
ਹਾਂਜੀ।
ਉਹ ਚ ਮੈਂ ਚੰਗਾ ਸਰਗਰਮ ਸੀਗਾ। ਤੇ ਮੈਨੂੰ ਮਤਲਬ
ਉਦੋਂ ਤੁਹਾਡੇ ਵਾਰੰਟ ਵਰੰਟ ਵੀ ਇਸ਼ੂ ਜਾਰੀ ਕੀਤੇ?
ਵਾਰੰਟ ਕੀਤੀ, ਕੈਦ ਵੀ ਹੋਈ ਹੈ ਮੈਨੂੰ।
ਅੱਛਾ, ਫੜੇ ਗਏ ਸੀ ਤੁਸੀਂ?
ਹਾਂ।
ਕਿੱਥੋਂ?
ਇੱਥੇ ਪਿੰਡ ਦੇ ਲਵੇ ਵੀ ਮਤਲਬ ਅਸੀਂ ਉਹ ਕਰਦੇ ਸੀਗੇ ਹਾਂਜੀ।
ਸੜਕ ਰੋਕੀ ਹੋਣੀ ਹੈ। ਹਾਂਜੀ।
ਸੜਕ ਰੋਕਦੇ ਸੀਗੇ। ਤੇ ਉਹ ਪੁਲਿਸ ਨੇ ਫੜ ਲਏ ਮਤਲਬ।
ਕਿੱਥੋਂ ਦੀ ਪੁਲਿਸ ਸੀਗੀ?
ਥਾਣਾ ਮੌੜ ਦੀ ਪੁਲਿਸ ਸੀਗੀ।
ਅੱਛਾ ਜੀ।
ਤੇ ਫਿਰ ਬਠਿੰਡਾ ਮਤਲਬ ਜੇਲ੍ਹ 'ਚ ਮੈਨੂੰ ਰੱਖਿਆ 21-22 ਦਿਨ।
ਓਕੇ।
ਤੇ ਹਾਂਜੀ।
ਤੇ ਉਹ ਇੱਥੋਂ ਦੇ ਆਪਣਾ ਉਦੋਂ ਸਭਾ ਦੇ ਕੋਈ ਹੋਰ ਵੀ ਤੁਹਾਡੇ ਨਾਲ ਫੜੇ ਗਏ ਸੀ, ਕਿਸੇ ਦਾ ਨਾਂ ਚੇਤੇ?
ਮੇਰੇ ਨਾਲ ਸੁਖਦੇਵ ਸਿੰਘ ਕਲਾਰ ਸੀਗੇ।
ਓਕੇ।
ਇੱਕ ਬਸੰਤ ਸਿੰਘ ਸੀਗਾ।
ਉਹ ਕਿੱਥੋਂ ਦੇ ਸੀ ਸੁਖਦੇਵ ਸਿੰਘ ਕਲਾਰ?
ਘੁੰਮਣ ਕਲਾਂ ਦੇ ਸੀਗੇ।
ਘੁੰਮਣ ਕਲਾਂ ਦੇ, ਓਕੇ।
ਹਾਂਜੀ। ਤੇ ਦੋ ਤਿੰਨ ਮੁੰਡੇ ਸੀ ਹੋਰ ਮਤਲਬ ਪਿੰਡ ਦੇ, ਉਹ ਮੇਰੇ ਨਾਂ ਯਾਦ ਹੈ ਨਹੀਂ ਇਸ ਵੇਲੇ। ਤੇ ਹੋਰ ਲਵੇ ਪਿੰਡਾਂ ਦੇ ਵੀ ਸੀਗੇ ਬਹੁਤ। ਅਸੀਂ ਮਤਲਬ ਇਹ 20-21 ਜਣੇ ਫੜੇ ਗਏ ਸੀਗੇ।
ਅੱਛਾ।
ਹਾਂਜੀ, ਇਕੱਠੇ।
ਓਕੇ।
ਤੇ ਸਾਡੇ ਤੇ ਤਸ਼ੱਦਦ ਵੀ ਵਾਹਵਾ ਕੀਤਾ ਉਹਨਾਂ ਨੇ।
ਇੱਥੋਂ ਫੜ ਕੇ?
ਹਾਂਜੀ।
ਇੱਥੋਂ ਫੜ ਕੇ ਫਿਰ ਤੁਹਾਨੂੰ ਮੌੜ ਥਾਣੇ 'ਚ ਲੈ ਗਏ?
ਥਾਣੇ 'ਚ ਲੈ ਗਏ। ਉੱਥੇ ਫਿਰ ਰਾਤ ਨੂੰ ਤਸ਼ੱਦਦ ਵੀ ਚੱਲਿਆ। ਤੇ ਫਿਰ ਸਾਨੂੰ ਮਤਲਬ SDM ਦੇ ਪੇਸ਼ ਕਰਤਾ, ਉਹਨਾਂ ਨੇ ਜੇਲ੍ਹ ਭੇਜਤਾ। 21 ਦਿਨ ਬਾਅਦ ਅਸੀਂ ਫਿਰ ਆ ਛੱਡੇ ਸੀਗੇ।
ਅੱਛਾ।
ਉਹ ਵੀ PIU ਮਤਲਬ ਉਸ ਵੇਲੇ ਸੀ ਜਿਹੜੇ ਰਜਿੰਦਰਾ ਕਾਲਜ 'ਚ, ਉਹਨਾਂ ਨੇ ਮੁਜ਼ਾਹਰਾ ਕੀਤਾ। ਤੇ ਉਹਨਾਂ ਨੂੰ ਫਿਰ ਸਾਨੂੰ ਛੱਡਣਾ ਪਿਆ। ਤੇ ਉਹਨਾਂ ਨੇ ਫਿਰ, ਹਾਂ।
ਮਤਲਬ ਓਕੇ। ਛੱਡਿਆ।
ਤੇ ਇਸ ਸਮੇਂ ਦੌਰਾਨ ਖੇਤਾ ਸਿੰਘ ਨਾਲ ਵੀ ਤੁਹਾਡਾ ਵਾਹ ਪੈਂਦਾ ਰਿਹਾ?
ਹਾਂਜੀ, ਖੇਤਾ ਸਿੰਘ ਨਾਲ ਵੀ ਵਾਹ ਸੀਗੇ। ਫਿਰ ਇਹਨਾਂ ਦੇ ਨਾਲ ਹੀ ਮਤਲਬ ਜਿਹੜੀ ਲੈਫਟ ਪਾਰਟੀ ਸੀ, ਕੀ ਨਾਮ ਮੈਂ ਯਾਦ ਨਹੀਂ ਹੈਗਾ। ਇਸ ਵੇਲੇ ਉਹਨਾਂ ਨਾਲ ਕੰਮ ਕਰਦੇ ਰਹੇ, ਮਤਲਬ ਸਿੰਪਥਾਈਜ਼ਰ ਦੇ ਤੌਰ ਤੇ।
ਤੇ ਇਹ ਖੇਤਾ ਸਿੰਘ ਵੀ ਖਾਲਸਾ ਸਕੂਲ ਚ ਪੜ੍ਹੇ ਨੇ, ਇਹ ਤੁਹਾਡੇ ਕਲਾਸ ਫੈਲੋ ਸੀ ਜਾਂ ਅੱਗੇ ਪਿੱਛੇ ਸੀਗੇ?
ਇਹ ਮੈਥੋਂ ਬਾਅਦ ਚ ਆਏ ਨੇ, ਇਹ ਮੈਥੋਂ ਤਾਂ 5 ਸਾਲ ਛੋਟੇ ਨੇ ਇਹ। ਅੱਛਾ। ਹਾਂਜੀ, ਇਹਨਾਂ ਦਾ ਜਨਮ ਹੈ 1939 ਦਾ ਸੀਗਾ।
Okay, okay.
ਮੇਰਾ 1934 ਦਾ ਹੈਗਾ, 15 ਅਗਸਤ ਹਾਂਜੀ।
ਅੱਛਾ, 5 ਸਾਲ ਤੁਸੀਂ ਵੱਡੇ ਹੋ ਨਾ।
ਠੀਕ। ਹਾਂ, ਫਰਕ ਮੇਰੇ ਸੇ ਬਹੁਤ ਪਿੱਛੇ ਸੀਗੇ ਯਾਨੀ ਪੜ੍ਹਾਈ।
ਤੇ ਸ਼ਾਦੀ ਕਿਹੜੇ ਸਾਲ ਹੋਈ ਤੁਹਾਡੀ?
ਮੇਰੀ ਸ਼ਾਦੀ ਦਾ ਵੈਸੇ ਇਹ ਹੈ ਵੀ ਉਦੋਂ ਛੋਟੇ ਹੁੰਦਿਆਂ ਦਾ ਵੀ ਰਿਵਾਜ ਸੀਗਾ। ਹਾਂ। ਮੇਰੇ ਭਾਈ ਸਾਹਿਬ ਨੂੰ ਵਿਆਹੁਣ ਗਏ ਸੀਗੇ ਨਾਲ। ਅੱਛਾ, ਨਾਲ ਮੈਨੂੰ ਵਿਆਹ ਤਾ।
ਹਾਂ, ਠੀਕ ਹੈ।
ਉਦੋਂ 13 ਸਾਲ ਬਾਅਦ ਸਾਡਾ ਫਿਰ ਆਉਣ ਜਾਣ ਮੁਕਲਾਵਾ ਜਿਹਨੂੰ ਕਹਿੰਦੇ ਨੇ।
ਮੁਕਲਾਵਾ ਜਿਹਨੂੰ ਕਹਿੰਦੇ ਸੀ।
ਮੁਕਲਾਵਾ ਹੋਇਆ।
ਉਹ ਕਿਹੜੇ ਸਾਲ ਦੀ ਗੱਲ ਹੈ ਜਦੋਂ ਵਿਆਹ ਹੋਇਆ ਤੁਹਾਡਾ?
ਵਿਆਹ 1948 ਦੀ ਗੱਲ ਆ।
48 ਚ ਤੁਹਾਡੇ ਭਰਾ ਨਾਲ?
ਹਾਂਜੀ।
ਅੱਛਾ, ਅੱਛਾ, ਠੀਕ ਹੈ।
ਮੇਰੇ ਭਰਾ ਦੀ ਸ਼ਾਦੀ ਸੀਗੀ।
ਤੇ ਬੱਚੇ ਕੀ ਕੁਛ ਹੈ ਤੁਹਾਡੇ?
ਬੱਚੇ ਮੇਰੇ ਤਿੰਨ ਲੜਕੇ ਨੇ ਜੀ।
ਹਾਂਜੀ।
ਵੱਡਾ ਲੜਕਾ ਤਾਂ ਕੈਨੇਡਾ ਚ ਗਿਆ ਹੋਇਆ।
ਓਕੇ।
ਦੂਜਾ ਮਤਲਬ ਟੀਚਰ ਰਿਟਾਇਰ ਹੋਇਆ ਇੱਥੋਂ, ਬਠਿੰਡੇ ਰਹਿੰਦੇ ਆ। ਅੱਛਾ। ਤੇ ਛੋਟਾ ਲੜਕਾ ਇੱਥੇ ਖੇਤੀ ਕਰਦਾ।
ਓਕੇ।
ਤੇ ਹਾਂਜੀ।
ਬੇਟੀ ਵੀ ਸੀ ਕੋਈ ਤੁਹਾਡੀ?
ਬੇਟੀ ਕੋਈ ਨਹੀਂ ਸੀ।
ਬੇਟੀ ਕੋਈ ਨਹੀਂ।
ਹਾਂਜੀ।
ਓਕੇ। ਹਾਂ। ਤੇ ਕੈਨੇਡਾ ਵੀ ਗਏ ਹੋ ਤੁਸੀਂ?
ਨਾ, ਮੈਂ ਕੈਨੇਡਾ ਨਹੀਂ ਗਿਆ ਜੀ।
ਮਤਲਬ ਜਾਣਾ ਨਹੀਂ ਚਾਹੁੰਦੇ ਕਿ?
ਟਾਈਮ ਨਹੀਂ ਲੱਗਿਆ ਉਸ ਮਤਲਬ ਵੈਸੇ।
ਅੱਛਾ।
ਤੇ ਕੋਈ ਉਹ ਨਹੀਂ।
ਤੇ ਉਹ ਜਿਹੜਾ ਬੇਟਾ ਕੈਨੇਡਾ ਗਿਆ, ਕਿੰਨਾ ਚਿਰ ਹੋ ਗਿਆ ਗਏ ਨੂੰ ਉਹਨੂੰ?
ਉਹ 2007 ਚ ਗਿਆ ਜੀ।
ਅੱਛਾ, ਅੱਛਾ।
2007 ਚ ਕੈਨੇਡਾ ਰਿਹਾ, ਉਹਦੇ ਬਾਅਦ
ਫਿਰ ਤਾਂ 17-18 ਸਾਲ ਹੋ ਗਏ ਉਹਨੂੰ।
ਹਾਂਜੀ, ਦੋ ਲੜਕੇ ਆ ਉਹਦੇ ਅੱਗੇ।
ਓਕੇ।
ਤੇ ਉਹ ਸੈਟਲ ਨੇ ਉੱਥੇ।
ਤੇ ਹੁਣ ਤੁਸੀਂ ਫਿਰ ਇਹ ਜਦੋਂ ਤੁਸੀਂ ਮਤਲਬ ਜਿੰਨਾ ਸਮਾਂ ਇਹਦੇ ਵਿੱਚ ਜਥੇਬੰਦੀ 'ਚ ਕੰਮ ਕੀਤਾ, ਇੱਕ ਤਾਂ ਨੌਜਵਾਨ ਭਾਰਤ ਸਭਾ 'ਚ ਕੰਮ ਕੀਤਾ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਤੁਸੀਂ, ਮਤਲਬ ਬਾਅਦ ਦੀ ਸਰਗਰਮੀ ਕੀ ਰਹੀ ਤੁਹਾਡੀ?
ਉਸ ਤੋਂ ਬਾਅਦ ਮਤਲਬ ਪ੍ਰੋਲੇਟਰੀ ਪਾਰਟੀ ਜਿਹੜੀ ਸੀਗੀ, ਇਹਦੇ ਮਤਲਬ ਲੀਡਰ ਆਉਂਦੇ ਰਹੇ, ਇਹਨਾਂ ਨਾਲ ਮਤਲਬ ਹਮਦਰਦ ਦੇ ਤੌਰ ਤੇ।
ਬਸ ਆਪਣਾ ਜਿਹੜੇ ਹੈਗੇ ਆ ਖੇਤਾ ਸਿੰਘ ਤੋਂ ਬਿਨਾਂ ਹੋਰ ਕਿਹੜੇ ਲੀਡਰ ਆਉਂਦੇ ਰਹੇ?
ਇੱਕ ਤਾਂ ਮੇਜਰ ਸਿੰਘ ਸੀਗੇ ਉਸ ਵੇਲੇ।
ਦਰਿਆਪੁਰ ਵਾਲੇ।
ਦਰਿਆਪੁਰ ਵਾਲਾ।
ਤਾਂ ਡੈਥ ਹੋ ਗਈ ਉਹਨਾਂ ਦੀ।
ਹਾਂਜੀ। ਇੱਕ ਗੁਰਦਿਆਲ ਸਿੰਘ ਸੀਤਲ ਸ਼ੇਰਪੁਰ ਤੋਂ ਸੀ ਮਤਲਬ।
ਹਾਂਜੀ, ਹਾਂਜੀ। ਉਹ ਉਹਨਾਂ ਦੇ ਵੀ ਚਲ ਗਏ ਉਹ ਵੀ।
ਹਾਂਜੀ। ਇੱਕ ਆਪਣੇ ਇਹਦੇ ਖੀਵੇ ਤੋਂ ਸੀਗੇ, ਉਹਨਾਂ ਦਾ ਨਾਮ ਮੈਂ ਭੁੱਲ ਗਿਆ। ਕੀ ਆ?
ਠੀਕ ਹੈ ਜੀ।
ਸਿਮਰਜੀਤ ਸਿੰਘ।
ਹਾਂ।
ਸਿਮਰਜੀਤ ਸਿੰਘ। ਉਹ ਇਸ ਤਰ੍ਹਾਂ ਆਉਂਦੇ ਰਹੇ ਜਿਹੜੇ।
ਹਾਂਜੀ।
ਹਾਂਜੀ।
ਹਾਂ, ਬਹਾਦਰ ਵੀ ਆਉਂਦਾ ਇਹ ਭੋਪਾਲ ਵਾਲਾ।
ਬਹਾਦਰ, ਹਾਂ, ਬਹਾਦਰ ਵੀ ਇੱਥੇ ਆਉਂਦੇ ਰਹੇ, ਬਹਾਦਰ ਸਿੰਘ।
ਅੱਛਾ, ਪ੍ਰੋਲੇਤਾਰੀ ਪਾਰਟੀ ਤੋਂ ਬਾਅਦ ਫਿਰ IDP ਬਣਾ ਲਈ ਸੀਗੀ ਆਰ.ਪੀ. ਸਰਾਫ ਨਾਲ, ਆਰ.ਪੀ.
ਫਿਰ
ਸਰਾਫ ਦੀ ਅਗਵਾਈ ਦੇ ਵਿੱਚ। ਫਿਰ ਉਸ ਤੋਂ ਬਾਅਦ ਨੇਚਰ ਹਿਊਮਨ ਸੈਂਟਰ ਹੁਣ ਅੱਜ ਕੱਲ੍ਹ ਕੰਮ ਕਰ ਰਿਹਾ, ਇਹਦੇ ਵਿੱਚ ਵੀ ਤੁਸੀਂ ਰਹੇ ਹੋ?
ਹਾਂ, IDP ਨਾਲ ਵੀ ਮੈਂ ਜਿੰਨਾ ਚਿਰ ਚੱਲਦੀ ਰਹੀ ਹੈ, ਮਤਲਬ ਦੋ ਫਾੜ ਨਹੀਂ ਹੋਈ ਹੈਗੀ, ਓਨਾ ਚਿਰ ਮੈਂ IDP ਨਾਲ ਰਿਹਾ। ਉਸ ਤੋਂ ਬਾਅਦ ਫਿਰ ਜਿਹੜੀ ਸੀ NHCPM ਬਣ ਗਈ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨਾਲ ਮਤਲਬ
ਇਹ NHCPM ਨਾਲ ਮਤਲਬ ਕੰਮ ਕੀਤਾ ਫਿਰ?
ਹਾਂਜੀ।
ਅੱਛਾ, IDP ਨੂੰ ਛੱਡ ਦਿੱਤਾ?
ਔਰ ਹਾਂਜੀ।
ਓਕੇ। ਤੇ ਹੁਣ ਐਟ ਪ੍ਰੈਜ਼ੈਂਟ ਕਰਦੇ ਹੋ ਤੁਸੀਂ NHCPM ਨਾਲ?
ਹਾਂ, NHCPM ਕੰਮ ਕਰਦਾ।
ਤੇ ਆਹ ਹੁਣ ਜਿਹੜੀ ਜੋਧਪੁਰ ਉਹਨਾਂ ਦੀ ਕਾਨਫਰੰਸ ਹੋ ਰਹੀ ਹੈ, ਉਹਦੇ ਤੇ ਨਹੀਂ ਕਿਹਾ
ਮੈਂ ਜਾ ਨਹੀਂ ਸਕਿਆ ਸਿਹਤ ਕਰਕੇ।
Okay, okay.
ਤੇ ਹੁਣ ਏਜ ਜ਼ਿਆਦਾ ਹੋ ਗਈ, ਇਸ ਕਰਕੇ ਸਫ਼ਰ ਕਰਨਾ ਔਖਾ ਹੈ।
ਹਾਂ, ਨਹੀਂ, ਨਹੀਂ, ਨਹੀਂ। ਹਾਂ, ਬਹੁਤ ਔਖਾ, ਬਹੁਤ ਔਖਾ ਹੈ। ਤੇ ਵੈਸੇ ਤੁਸੀਂ ਮਤਲਬ ਇਹ ਜਿਹੜਾ ਵਾਤਾਵਰਨ ਦੀ ਸਮੱਸਿਆ ਹੈਗਾ, ਇਹਦੇ ਬਾਰੇ ਕੁਛ ਚਾਨਣਾ ਪਾਓ, ਕਿਵੇਂ ਸੋਚਦੇ ਹੋ ਤੁਸੀਂ ਇਹਦਾ? ਇਹਦੇ ਕਾਰਨ ਕੀ ਨੇ, ਇਹਦਾ ਹੱਲ ਕੀ ਹੋ ਸਕਦਾ ਹੈਗਾ?
ਅੱਛਾ ਜੀ। ਇਹਦਾ ਹੱਲ ਮਤਲਬ ਇਹ ਹੈ ਜੀ, ਜਿਹੜਾ ਮਤਲਬ ਹੁਣ ਸਿਸਟਮ ਚੱਲ ਰਿਹਾ ਹੈ, ਦੁਨੀਆ ਲੈਵਲ ਤੇ, ਵਰਲਡ ਲੈਵਲ ਤੇ ਕਾਰਪੋਰੇਟ ਸਿਸਟਮ ਚੱਲ ਰਿਹਾ ਹੈ। ਜ਼ਿਆਦਾ ਮਤਲਬ ਜਿਹੜੀ ਵੱਡੀਆਂ ਕੰਪਨੀਆਂ ਨੇ ਸਾਰਾ ਕੁਛ ਆਪਣੇ ਹੱਥ 'ਚ ਲੈਣਾ ਚਾਹੁੰਦੀਆਂ, ਮਤਲਬ ਉਸ ਦੇ ਰਿਜ਼ਲਟ ਨਾਲ ਕੀ ਸਾਰਾ ਮਤਲਬ ਜੋ ਹੁਣ ਮਤਲਬ ਡੀਜ਼ਲ ਵਗੈਰਾ, ਕੋਲਾ ਚੱਲ ਰਿਹਾ, ਹੋਰ ਸਾਰਾ ਦਰਖਤਾਂ ਦੀ ਮਤਲਬ ਫੋਰੈਸਟ ਦੀ ਉਹ ਕਟਾਈ ਹੋ ਰਹੀ ਹੈ। ਇਸ ਕਰਕੇ ਜਿਹੜੇ ਗਲੋਬਲ ਵਾਰਮਿੰਗ ਹੋ ਰਹੀ ਹੈ, ਜਿਹੜੀ ਕਿ ਹੁਣ 1.5%, 1.5 ਡਿਗਰੀ ਮਤਲਬ ਹੋ ਗਈ ਹੈ। ਜੇ ਇਸ ਤੋਂ ਮਤਲਬ ਜ਼ਿਆਦਾ ਹੋ ਗਈ ਤਾਂ ਮਤਲਬ ਸਾਡੇ ਕੋਲ ਮਤਲਬ ਬਨਸਪਤੀ ਪਹਿਲਾਂ ਹੋਏਗੀ ਖਤਮ, ਫਿਰ ਇੱਥੋਂ ਦੇ ਐਨੀਮਲ ਲਾਈਫ ਜਾਂ ਹੋਰ ਵੀ ਕੋਈ ਹੈ, ਸਾਰੀ ਖਤਮ ਹੋ ਸਕਦੀ ਹੈ। ਇਸ ਤਰ੍ਹਾਂ ਕਿ ਇਹਦਾ ਬਹੁਤ ਹੀ ਭਿਆਨਕ ਸਿੱਟੇ ਨਿਕਲਣਗੇ, ਯਾਨੀ ਜੇ ਇਹ ਨਾ ਰੋਕੀ ਗਈ।
ਅੱਛਾ ਗਿਆਨੀ ਜੀ, ਇੱਕ ਮਤਲਬ ਅੱਜ ਕੱਲ੍ਹ ਇਹ ਚੱਲ ਰਹੀ ਹੈ ਵਾਤਾਵਰਨ ਦੇ ਨਾਲ ਜੋੜ ਕੇ ਹੀ, ਕਿ ਇਹਦੇ ਵਿੱਚ ਵੱਡੀ ਪੱਧਰ ਤੇ ਪੰਛੀ ਵੀ ਮਤਲਬ ਅਲੋਪ ਹੋ ਗਏ ਜਾਂ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਘਟ ਗਈ, ਜਿਵੇਂ ਆਪਣੇ ਘਰਾਂ 'ਚ ਚਿੜੀਆਂ ਹੁੰਦੀਆਂ ਸੀ।
ਹਾਂਜੀ। ਹਾਂਜੀ।
ਕਈ ਲੋਕਾਂ ਨੇ, ਜਿਵੇਂ ਇੱਕ ਇੱਥੋਂ ਦਾ ਧੌਲੇ ਦਾ ਮੁੰਡਾ ਹੈਗਾ, ਉਹਨੇ ਚਲਾਇਆ ਹੋਇਆ ਇਹ ਪ੍ਰੋਜੈਕਟ, ਪੰਛੀਆਂ ਨੂੰ ਆਲ੍ਹਣੇ ਵਗੈਰਾ ਵੀ ਟੰਗਦੇ ਆ, ਦਰਖਤ ਵਗੈਰਾ ਵੀ ਜਿਹੜੇ ਰਵਾਇਤੀ ਦਰਖਤ ਆ ਆਪਣੇ, ਕਿੱਕਰਾਂ, ਜੰਡ, ਇਹੋ ਜਿਹੇ ਲਿਆ ਕੇ ਲਾਉਂਦੇ ਆ। ਇੱਕ ਪਟਿਆਲੇ ਵੀ ਹੈ, 100 ਕੁ ਗਜ ਦੇ ਵਿੱਚ ਉਹਦਾ ਘਰ ਹੈ, ਧਰਮ ਸਿੰਘ ਟੋਨੀ ਹੈ ਉਹਦਾ ਨਾਂ, ਮੈਂ ਉਹਨਾਂ ਦੇ ਘਰ ਵੀ ਗਿਆ। ਉਹਨੇ ਤਿੰਨ ਮੰਜ਼ਿਲਾ ਘਰ ਹੈਗਾ, ਉਹਦੇ ਵਿੱਚ 110 ਆਲ੍ਹਣੇ ਟੰਗੇ ਹੋਏ ਨੇ ਜੀ। ਇਸ ਤਰ੍ਹਾਂ ਇੱਕ ਬਾਘੇ ਪੁਰਾਣੇ ਦੀ ਲੜਕੀ ਹੈਗੀ ਆ, ਉਹਦੇ ਨੇੜੇ ਤੇੜੇ ਕਿਸੇ ਪਿੰਡ ਦੀ, ਉਹਦੀ ਖਬਰ ਸੋਸ਼ਲ ਮੀਡੀਆ ਤੇ ਹੈ। ਤੇ ਏਦਾਂ ਜਿਹੜਾ ਨੇਚਰ ਹਿਊਮਨ ਸੈਂਟਰ ਹੈਗਾ, ਇਹ ਪੰਛੀਆਂ ਨੂੰ ਬਚਾਉਣ ਬਾਰੇ ਇਹ ਵੀ ਕੋਈ ਪ੍ਰੋਜੈਕਟ ਇਹਨਾਂ ਦਾ ਹੈਗਾ?
ਨਹੀਂ, ਮਤਲਬ ਇਹ ਤਾਂ ਮਤਲਬ ਜਿਹੜਾ ਮਸਲਾ ਹੈ, ਵਰਲਡ ਲੈਵਲ ਦਾ ਮਸਲਾ ਹੈ। ਸਾਰੇ ਮਤਲਬ ਹੁਣ ਦੇਖੋ, ਜਿਹੜੇ ਟਰਾਂਸਪੋਰਟੇਸ਼ਨ ਤੇ ਡੀਜ਼ਲ ਕਿੰਨਾ ਮਚ ਰਿਹਾ ਹੈ, ਕੋਲੇ ਦੇ ਮਤਲਬ ਕਾਰਖਾਨੇ ਜਿਹੜੇ ਲੱਗੇ ਹੋਏ ਨੇ ਬਿਜਲੀ ਬਣਾਉਣ ਵਾਸਤੇ, ਉਹ ਕੋਲੇ ਨਾਲ ਕਾਰਬਨ ਡਾਈਆਕਸਾਈਡ ਪੈਦਾ ਹੋ ਰਹੀ ਹੈ ਵੱਧ ਤੋਂ ਵੱਧ, ਤੇ ਫੋਰੈਸਟ ਵੱਢਿਆ ਜਾ ਚੁੱਕਿਆ ਹੈ। ਜਿਹੜਾ ਕਿ ਇਹ ਇਕੱਲੇ ਇਸ ਨਾਲ ਇਹ ਵਰਲਡ ਲੈਵਲ ਤੇ ਜਿਹੜੀ ਮਤਲਬ ਹੋਵੇ ਨਾ, ਮਤਲਬ ਐਫਰਟ ਇਹਨੂੰ ਬਚਾਉਣ ਦੀ, ਤਾਂ ਹੀ ਬਚ ਸਕਦਾ। ਇਕੱਲੇ ਮਤਲਬ ਚਿੜੀਆਂ ਨਾਲ ਤੇ ਇਹਦੇ ਨਾਲ, ਇਕੱਲੇ ਇਹਦੇ ਨਾਲ ਨਹੀਂ ਹੋ ਸਕਦਾ, ਤੇ ਵਰਲਡ ਲੈਵਲ ਦਾ ਮਸਲਾ ਹੈ।
ਨਹੀਂ, ਫਿਰ ਕਿਤੋਂ ਤਾਂ ਆਪਾਂ ਨੂੰ ਸ਼ੁਰੂਆਤ ਤਾਂ ਕਿਤੋਂ ਕਰਨੀ ਪਏਗੀ।
ਸ਼ੁਰੂ ਇਹੀ ਹੈ, ਸ਼ੁਰੂ ਤਾਂ ਇਹੀ ਹੈ, ਜਿਵੇਂ ਲੋਕਾਂ 'ਚ ਪਰ ਜਾਗ੍ਰਿਤੀ ਕਰਨੀ ਚਾਹੀਦੀ, ਆਉਣੀ ਚਾਹੀਦੀ ਹੈ ਕਿ ਅਸੀਂ ਮਤਲਬ
ਨਹੀਂ, ਤੁਹਾਡੇ ਮਤਲਬ ਕਿਸੇ ਵਰਕਰ ਨੇ, ਕਿਸੇ ਆਗੂ ਨੇ ਕੋਈ ਮਾਡਲ ਦਿੱਤਾ ਹੋਵੇ ਜਾਂ ਕੋਈ ਸੋਚਦੇ ਹੋਣ ਵੀ ਆਹ ਫਲਾਨੇ ਘਰ ਦੇ ਵਿੱਚ ਦੇਖੋ, ਉਹਨਾਂ ਨੇ ਆਹ ਆਹ ਚੀਜ਼ਾਂ ਲਾਈਆਂ ਹੋਈਆਂ ਨੇ, ਆਪਾਂ ਨੂੰ ਇਹਨੂੰ ਇਸ ਐਗਜ਼ਾਮਪਲ ਨੂੰ ਮਤਲਬ ਅਪਣਾਉਣਾ ਚਾਹੀਦਾ। ਐਦਾਂ ਦਾ ਮੈਂ ਪੁੱਛ ਰਿਹਾ ਸੀ ਵੀ ਕੋਈ ਸੈਂਪਲ ਜਿਵੇਂ ਆਪਾਂ ਦੱਸਦੇ ਆ, ਮੈਂ ਤਿੰਨ ਐਗਜ਼ਾਮਪਲਾਂ ਦਿੱਤੀਆਂ ਨਾ, ਵੀ ਐ ਭਾਈ ਉਹਦੇ ਵਾਂਗੂ ਆਪਾਂ ਨੂੰ ਕਰਨਾ ਚਾਹੀਦਾ, ਕੋਈ ਐਦਾਂ ਦਾ ਇਹਨਾਂ ਨੇ ਐਕਸ਼ਨ ਪਲਾਨ ਬਣਾਈ ਹੋਵੇ ਕੋਈ।
ਜਿਹੜੀ ਹੁਣ ਮਤਲਬ ਜਿਹੜੀ ਚੱਲ ਰਹੀ ਹੈ ਫਸਲ ਦਾ ਸਿਸਟਮ ਹੈ, ਮਤਲਬ ਇਹ ਜੈਵਿਕ ਹੋਣੀ ਚਾਹੀਦੀ ਹੈ। ਜਿਹੜੇ ਫਰਟੀਲਾਈਜ਼ਰ ਵਗੈਰਾ ਵਰਤ ਰਹੇ ਨੇ ਵਰਲਡ ਲੈਵਲ ਤੇ, ਇਹ ਵੀ ਬੰਦ ਹੋਣੇ ਚਾਹੀਦੇ ਨੇ। ਤੇ
ਇਹ ਜੈਵਿਕ ਖੇਤੀ ਦਾ ਮਤਲਬ ਜਿਵੇਂ ਸ਼ਾਇਦ ਮੈਨੂੰ ਪਤਾ ਲੱਗਿਆ ਸੀ ਵੀ ਸੁਖਦੇਵ ਭੋਪਾਲ ਕੁਛ ਕਰ ਰਿਹਾ ਹੈ, ਇੱਕ ਇਹ ਹੋਰ ਵੀ ਬੰਦੇ ਨੇਚਰ ਹਿਊਮਨ ਸੈਂਟਰ ਦੇ ਇਦਾਂ ਦੇ ਜੈਵਿਕ ਖੇਤੀ ਦਾ ਕਾਰੋਬਾਰ ਕਰ ਰਹੇ ਨੇ?
ਉਹ ਜੈਤੋ ਲਵੇ ਕਰ ਰਹੇ ਨੇ ਉੱਥੇ, ਜੈਤੋ ਲਵੇ।
ਆਪਣੇ ਜਿਵੇਂ ਤੁਹਾਡਾ ਬੇਟਾ ਹੈਗਾ, ਇਹ ਖੇਤੀ ਕਰਦਾ ਹੈਗਾ, ਇਹ ਜੈਵਿਕ ਖੇਤੀ ਵੱਲ ਮੁੜਿਆ?
ਅਸੀਂ ਥੋੜਾ ਚਿਰ ਕੀਤੀ ਸੀਗੀ, ਮਤਲਬ ਉਹਦਾ ਮਤਲਬ ਉਹ ਕਹਿੰਦਾ ਮੈਂ ਇਹ ਚ ਮਾਰਕੀਟਿੰਗ ਨਹੀਂ ਹੋ ਰਹੀ, ਪ੍ਰੋਬਲਮ ਇਹ ਪ੍ਰੋਡਕਸ਼ਨ ਜਦੋਂ ਅੱਧ ਵੀ ਨਹੀਂ ਰਹਿੰਦਾ, ਪ੍ਰੋਡਕਸ਼ਨ ਬਹੁਤ ਘਟ ਜਾਂਦੀ ਹੈ।
ਮਾਰਕੀਟਿੰਗ ਨਹੀਂ ਹੋ ਰਹੀ। ਪ੍ਰੋਡਕਸ਼ਨ ਘਟ ਜਾਂਦੀ ਹੈ।
ਜਿੱਥੇ ਮਤਲਬ 50 ਮਣ ਮਤਲਬ ਕਣਕ ਨਿਕਲਦੀ ਹੈ, ਉੱਥੇ ਮਤਲਬ 15-20 ਮਣ ਦਾ ਐਵਰੇਜ ਹੁੰਦੀ ਹੈ।
ਹਾਂ, 15-20 ਮਣ ਰਹਿ ਜਾਂਦੀ ਹੈ, ਠੀਕ ਹੈ।
ਇਸ ਕਰਕੇ ਲੋਕ ਇਹਨੂੰ ਅਪਣਾ ਨਹੀਂ ਰਹੇ।
ਆਰਥਿਕ ਸਮੱਸਿਆ ਖੜੀ ਹੋ ਜਾਂਦੀ ਹੈ।
ਆਰਥਿਕ ਸਮੱਸਿਆ ਇਸ ਤਰ੍ਹਾਂ।
ਇਹਦੇ ਵਿੱਚ ਫਿਰ ਤੁਸੀਂ ਕੀ ਦੇਖਦੇ ਹੋ ਵੀ ਸਰਕਾਰਾਂ ਸਹਾਇਤਾ ਕਰਨ ਇਹਦੇ ਵਿੱਚ?
ਇਹ
ਜੈਵਿਕ ਖੇਤੀ ਕਰਨ ਦੇ ਵਿੱਚ ਵੀ ਸਰਕਾਰਾਂ